ੀਤੇ ਦਿਨ ਸ਼ਾਮ ਨੂੰ ਸਮਰਾਲਾ ਦੇ ਪਿੰਡ ਉਟਾਲਾਂ ਚ ਜੀਐਸ ਸੀਮਿੰਟ ਸਟੋਰ ਨਾਮ ਦੁਕਾਨ ਦੇ ਵਿੱਚ ਇੱਕ ਬਜ਼ੁਰਗ ਦੁਕਾਨਦਾਰ ਦੇ ਕੋਲ ਸਮਾਨ ਲੈਣ ਆਏ ਤਿੰਨ ਨੌਜਵਾਨਾਂ ਨੇ ਗੱਲਾਂ ਦੇ ਵਿੱਚ ਉਲਝਾ ਕੇ ਉਸ ਕੋਲੋਂ 50000 ਰੁਪਏ ਲੁੱਟ ਲਏ। ਇਹ ਸਾਰੀ ਘਟਨਾ ਦੁਕਾਨ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਜਦੋਂ ਦੁਕਾਨਦਾਰ 2 ਘੰਟੇ ਬਾਅਦ ਆਪਣੀ ਸੇਲ ਚੈੱਕ ਕਰਿਆ ਸੀ ਤਾਂ ਉਸ ਨੂੰ ਪਤਾ ਲੱਗਾ ਕਿ ਗੱਲੇ ਦੇ ਵਿੱਚੋਂ 50000 ਰੁਪਏ ਗਾਇਬ ਨੇ ਤਾਂ ਤੁਰੰਤ ਉਸਨੇ ਇਸ ਪੂਰੇ ਮਾਮਲੇ ਦੀ ਸੂਚਨਾ ਪੁਲਿਸ ਨੂੰ ਦਿੱਤੀ ਦੁਕਾਨ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਚੈੱਕ ਕੀਤਾ ਗਿਆ ਤਾਂ ਇਸ ਘਟਨਾ ਦੇ ਬਾਰੇ ਉਸ ਸਮੇਂ ਪਤਾ ਚੱਲਿਆ ਪੀੜਤ ਜਸਵਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਤਿੰਨ ਨੌਜਵਾਨ ਉਸ ਕੋਲ ਆਏ ਤਾਂ ਉਹਨਾਂ ਨੇ ਗੱਲਾਂ ਦੇ ਵਿੱਚ ਉਲਝਾ ਕੇ ਇਹ ਸਾਰੀ ਲੁੱਟ ਕੀਤੀ ਉਤਹੀ ਦੂਜੇ ਪਾਸੇ ਸਮਰਾਲਾ ਪੁਲਿਸ ਦੇ ਐਸਐਚਓ rau virender singh ਨੇ ਦੱਸਿਆ ਕਿ ਜਲਦੀ ਹੀ ਮਾਮਲੇ ਦੀ ਗੁੱਥੀ ਸੁਲਝਾ ਲਈ ਜਾਵੇਗੀ ਤੇ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਆਓ ਇੱਕ ਵਾਰੀ ਜਾਣਦੇ ਹਾਂ ਕਿ ਇਹ ਪੂਰਾ ਮਾਮਲਾ ਆਪੁੱਜੀ ਜੀ ਦਾ ਰੋਡਾ ਰੈਸਟੋਰੈਂਟ ਸ੍ਰੀ ਅਮਰਦਨੀਆ ਜੀ ਸਰਖਸਾਂ ਦੇ ਬਗਵੀ ਕੱਲ ਕੀ ਕੱਢਣਾ ਹੋਈ ਹੈ ਇੱਥੇ ਪਤਾ ਕੱਲ ਨੂੰ ਕੀ ਆ ਜੇ ਇੱਥੇ ਤਿੰਨ ਜਣੇ ਆਏ ਸੀ ਬਾਹਰ ਪਹਿਲਾਂ ਉਹਨਾਂ ਜੋ ਇੱਕ ਅੰਦਰ ਆ ਗਿਆ ਜੀ ਅੰਦਰ ਆ ਸਵਾਲ ਲੈਣ ਲੱਗ ਗਿਆ ਜੀ ਸਵਾਲ ਲੱਗੇ ਮਾਮਲੇ ਨੂੰ ਸਵਾਲ ਦੇਤਾ ਵੀ ਉਹਨੇ ਮੈਨੂੰ 500 ਦਾ ਨੋਟ ਦਿੱਤਾ ਜੀ 500 ਦਾ ਨੋਟ ਦੇ ਕੇ ਚਲ ਮੈਂ ਉਹ ਨੂੰ ਕਹਿੰਦਾ ਦੋ ਰੋਲ ਦੇ ਦੇ ਮਾਰ ਰੋਲ ਦੇ ਦੇ ਜੀ ਤੇਈ ਰੋਲ ਦੇ ਤੇ ਕਹਿੰਦਾ ਮੈਨੂੰ ਇਹਦਾ ਨਾ ਦੇ ਕੇ ਜਿਵੇਂ ਉਹਨਾਂ ਦੀ ਸਿਆਸਤ ਹੁੰਦੀ ਐ ਇੱਥੋਂ ਆ ਸਮਾਗਮ ਇਕ ਕਾਰੋਬਾਰ ਵਾਲੇ ਆ ਆਗੇ ਉਹ ਜਾਂਦਾ ਉਹਨੂੰ 500 ਦਾ ਨੋਟ ਦਿੱਤਾ ਉਹ ਮੈਨੂੰ ਮੋੜਨੇ ਦੀ ਤਾਇੀ ਜੋ 200 ਰੁਪਈਆ ਮੋੜਦਾ ਜੀ ਸਰ ਤੋਂ ਪੰਜਾ ਉਹਨੂੰ ਮੋੜਦਾ ਉਹਨੇ ਦੇਖ ਕੇ ਉਹਨੇ ਗੱਲੇ ਚ ਪਾਏ ਪੈਸੇ ਪਏ ਸੀ ਗੱਲਾ ਪਿਆ ਨਾ ਖੋਲ ਜਾਂ ਦੇਣੀ ਜੀ ਟੁੱਟੇ ਹੋਏ ਪੈਸੇ ਉਹ ਸਾਡੇ ਕਹਿੰਦੇ ਮੈਨੂੰ ਆ ਵੀ ਰੇ ਮੈਂ ਉਹਨੂੰ ੱੱਕਾ ਵੀ ਮਾਰਿਆ ਜੀ ਆ ਆ ਆਏ ਤੇ ਮਾਹੂਮ ਗੱਲ ਤੇ ਕਿਉਂ ਆਈ ਜਾਂਦਾ ਉਹ ਕਿਤੇ ਗੱਲਾਂ ਖੁੱਲ੍ਹੇ ਪੈਸੇ ਹੱਥ ਲੈ ਕੇ ਚੱਕੇ ਵਾਪਸ ਆ ਗੱਲ ਵਾਪਸ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਉਹ ਪੈਸੇ ਲੈ ਗਏ ਹਾਂ ਜੀ ਕਿੰਨੇ ਟਾਈਮ ਬਾਅਦ ਪਤਾ ਲੱਗਿਆ ਤੁਹਾਨੂੰ ਮੈਂ ਤਾਂ ਉਹ ਬੁੱਧ ਦੋ ਦੋ ਤਿੰਨ ਘੰਟੇ ਬਾਅਦ ਇਹ ਆਇਆ ਮੈਂ ਕਹਿੰਦਾ ਪੈਸੇ ਮਾ ਪੈਸੇ ਤਾਂ ਇੱਥੇ ਹੀ ਨੇ ਮੈਨੂੰ ਮੈਂ ਤਾਂ ਪਤਾ ਵੀ ਕਾਕੇ ਤੈਨੂੰ ਪਰ ਬਖਸ਼ੀਦਾ ਹੈ ਸੱਨੇ ਨਾਲ ਹੈ ਜੀ ਸੱਨੇ ਨਾਲ ਹੈ ਜੀ ਪੱਲਾ ਕਦੇ ਦੇਖਿਆ ਨਾ ਤਕੀ ਉਹਰੇ ਪੱਲਾ ਤਾਂ ਇੱਕ ਵਾਰੀ ਬੰਦਾ ਲੱਗਿਆ ਵੀ ਇੱਕ ਵਾਰੀ ਬੰਦਾ ਆਇਆ ਕਿ ਜਿੰਨੇ ਜਿੰਨੇ ਕੀਤੀ ਜੀ ਪੱਲਾ ਵੀ ਸਮਾ ਉਹ ਕੰਪਲੀਟ ਕੀਤੀ ਜੀ ਹਾਂਜੀ ਹਾਂਜੀ ਪਰ ਉਹ ਲੱਗਦਾ ਕਿ ਨਸ਼ੇ ਨਸ਼ਾ ਦਿੱਤਾ ਹੋਇਆ ਸੀ ਉਹਨਾਂ ਨੇ ਜਾਂ ਕੁਝ ਐਂਗ ਦਰਸ਼ਾਤਾ ਪਤਾ ਨਹੀਂ ਉਹ ਕੰਬਦਾ ਤੇ ਹੀ ਮੂਟਾ ਕੇ ਜੀ ਨਾ ਨਾ ਖੁੱਲੇ ਪੀਦੀਆਂ ਮੀਡੀਆ ਪਾਈਆਂ ਕੋਈ ਰਾਮ ਦੱਸਿਆ ਕਿ ਜਿਹੜੀ ਨੂੰ ਜਲਾ ਬੁਲਾਇਆ ਆਪਣਾ ਹੈ ਨਾ ਕਿ ਫਿਰ ਆਪਣਾ ਕਿਹਜਾ ਨਾਮ ਲਿਖਾ ਵੀ ਨੌਕੇ ਸੇ ਨਾਮ ਨਹੀਂ ਦੱਸਿਆ ਕੀ ਕਹਿਣਾ ਚਾਹੁੰਦੇ ਹੋ ਮੈਂ ਤਾਂ ਬਹੀ ਇਹ ਹੀ ਕਹਿਣਾ ਵੀ ਜੀ ਜਦੋਂ ਜੇ ਪਤਾ ਲੱਗ ਗਿਆ ਸਾਨੂੰ ਸਾਡਾ ਇਨਤਜ਼ਾਰ ਮਿਲਣਾ ਚਾਹੀਦਾ ਹੈ ਜੀ ਬਹੁਤ ਤਾਂ ਕੀ ਹੈ ਜਸਵਿੰਦਰ ਸਿੰਘ ਜੀ ਦੁਕਾਨ ਦਾ ਕੀ ਨਾਮ ਹੈ ਜੇ ਸੁਦੇਹਾ ਸੀਮਟ ਸਟੋਰ ਕਿੱਥੇ ਆ ਜੀ ਉਟਾਲਾ ਜੀ ਕੀ ਕਰਨਾ ਸੀ ਕੱਲ ਸਰ ਕਸਟਮਰ ਆਇਆ ਤੇਨ ਮੋਰਚਾ ਤੇ ਨੌਜਵਾਨ ਮੁੰਡੇ ਸੀਗੇ ਤੇ ਇੱਕ ਬਾਈਕ ਤੇ ਬੈਠਾ ਦੋ ਅੰਦਰ ਆਇਆ ਸਰ ਉਹ ਕੁਸਮਾਨ ਦੀ ਸੈਂਟਰੀ ਸਮਾਨ ਦੀ ਮੰਗ ਕਰਨ ਲੱਗੇ ਤੇ ਇੰਨੇ ਨੂੰ ਫਾਦਰ ਸਾਹਿਬ ਨੇ ਜੋ ਸਮਾਨ ਮੰਗਦੇ ਉਹਨੂੰ ਦਿੱਤਾ ਤੇ ਜੋ ਸਮਾਨ ਦੀ ਪੇਮੈਂਟ ਬਣਦੀ ਸੀ ਫਾਦਰ ਸਾਹਿਬ ਕੱਟਣ ਲੱਗੇ ਇੰਨੇ ਨੂੰ ਜੋ ਨਾ ਸਵਾਹ ਕੱਟ ਕੇ ਪੇਮੈਂਟ ਦਿੱਤੀ ਤਾਂ ਦੁਬਾਰੀ ਫੇਰ ਸੈਂਟਰੀ ਸਮਾਨ ਦੀ ਹੋਰ ਮੰਗ ਕਰਨ ਲੱਗੇ ਇੰਨੇ ਨੂੰ ਉਹਨਾਂ ਨੇ ਦੇਖਿਆ ਗੱਲੇ ਵਿੱਚ ਪੇਮੈਂਟ ਪਈ ਆ ਤੇ ਫਾਦਰ ਸਾਹਿਬ ਦੇ ਮੂਰੇ ਹੋ ਗਏ ਇੱਕ ਜਣਾ ਪਿੱਛੇ ਹੋ ਗਿਆ ਇੱਕ ਜਣਾ ਦੇ ਮੂਰੇ ਫਾਦਰ ਸਾਹਿਬ ਦੇ ਮੂਰੇ ਹੋ ਗਏ ਇੰਨੇ ਗੱਲਾਂ ਖੋਲ ਕੇ ਜਿੰਨੇ ਵੀ ਪੇਮੈਂਟ ਪਈ ਸੀਗੀ ਸਾਰੀ 10000 ਉਹ ਚੱਕ ਕੇ ਆਪਣੀ ਜੇਬ ਦੇ ਪਾਉਟਿਸ ਵਾਲੇ ਪੈਂਟ ਦੇ ਜੇਬ ਚ ਖਬ ਦੇ ਕੁਝ ਕੋਣਾਂ ਕੋ ਖਿਆਰ ਵਗੈਰਾ ਵੀ ਦੇ ਦਿੱਤਾ ਨਹੀਂ ਸਰ ਇੰਦਾਂ ਕੋਸ਼ਿਸ਼ ਤਾਂ ਹਾਈ ਨਹੀਂ ਸੀਗਾ ਤੇ ਬਾਪੂ ਜੀ ਨੂੰ ਪਤਾ ਨਹੀਂ ਲੱਗਿਆ ਬਾਪੂ ਜੀ ਨੂੰ ਕੋਈ ਪਤਾ ਹੀ ਨਹੀਂ ਲੱਗਿਆ ਉਹਨਾਂ ਬਜ਼ੁਰਗਾਂ ਨੂੰ ਅਲਝਾਏ ਲਿਆ ਉਹਨਾਂ ਨੇ ਇਸ ਤਰ੍ਹਾਂ ਉਹ ਜਿਹੜੀ ਪੇਮੈਂਟ ਸੀਗੀ ਇਹ ਤਾਂ ਵੀ ਆਮ ਤਾਂ ਹੀ ਹੁੰਦੀ ਹੈ ਕਿਸੇ ਨੂੰ ਦੇਣੀ ਸੀਗੀ ਸਰ ਮੈਂ ਸਰੀ ਵਾਲੇ ਦੀ ਪੇਮੈਂਟ ਦੇਣੀ ਸੀਗੀ अच्छा राम कितने बंदे काम कर का रहे हैं तकरीबन तो इतने आ गए जी चार पांच करने गए आगे भी बापू जी थोड़े को ढाक पैंड हां जी डेली बैठते हैं बापू जी ये बंदे कदे पहला देखे किसने नहीं, नहीं जी कभी नहीं देखे मोर्ट साइकिल का नंबर पता लगया नहीं सर फोटो भी कैमरे च भी नहीं आ रहा है जी कुछ कल क्या बस देखा भी इधर घेरा मार रहे होंगे नहीं सर कभी नहीं होया पहली बार देखे ये पुलिस ने कंप्लीट की नहीं सर एफआईआर करवा दी थी रा ये सोने की ਤਵੇ ਹਿੰਨ ਸਾਫ ਚੋਣ ਨੇ ਜੋ ਸਾਡੀ ਪੇਮੈਂਟ ਕੀਤੀ ਆ ਉਹ ਆਪਸੇ ਮਿਲ ਜਾਵੇ ਕੱਲ ਘਟਣਾ ਹੋਈ ਹੈ ਜੀ ਰਾਣਾ ਕੀ ਕਦਮਾ ਦਾ ਕੀ ਕਰਵਾਉਗੇ ਪਟਾਲਾ ਨਾ ਜੈਸਸਮੈਟ ਸਟੋਰ ਦੀ ਇੱਕ ਦੁਕਾਨ ਹੈ ਜੀ ਉੱਥੇ ਸ਼ਾਮ ਦੇ ਟਾਈਮ ਕੋਈ 6 ਵਜੇ ਦੇ ਕਰੀਬ ਤਿੰਨ ਮੁੰਡੇ ਮੋਟਰਸਾਈਕਲ ਤੇ ਆਏ ਡਿਸਕਵਰ ਮੋਟਰਸਾਈਕਲ ਤੇ ਦੋ ਅੰਦਰ ਵੜ ਗਏ ਤੇ ਇੱਕ ਬਾਹਰ ਮੋਟਰਸਾਈਕਲ ਤੇ ਖੜਾ ਰਿਹਾ ਤੇ ਉਹ ਆ ਕੇ ਕੁਝ ਉਸਮਾਨ ਖਰੀਦਣ ਲੱਗੇ ਉਹਨਾਂ ਨੇ ਸਮਾਨ ਖਰੀਦ ਕੀਤਾ ਖਰੀਦ ਕਰਨ ਤੋਂ ਬਾਅਦ ਉਹ ਜਿਹੜਾ ਸਮਾਨ ਸੀਗਾ ਉਹਦੇ ਪੈਸੇ ਵੀ ਦਿੱਤੇ ਉਹ ਬੰਦੇ ਉੱਥੇ ਜਦੋਂ ਪੈਸੇ ਦੇਣ ਲੱਗੇ ਉਹ ਬਜ਼ੁਰਗ ਜਿਹ ਸੀਗਾ ਉੱਤੇ 70 ਸਾਲ ਦਾ ਜਸਵੰਤ ਸਿੰਘ ਉਹਨੇ ਜਦੋਂ ਪੈਸੇ ਦਿੱਤੇ ਆਪਣੇ ਦਰਾਜ ਖੋਲ੍ਹਿਆ ਦਰਾਜ ਖੋਲ ਕੇ ਪੈਸੇ ਦੇਣ ਲੱਗੇ ਉਹ ਬੰਦੇ ਉਹਨੂੰ ਮਤਲਬ ਝਕਾਨੀ ਦੇ ਕੇ ਕੋਈ ਹੋਰ ਚੀਜ਼ ਚੱਕਣ ਲੱਗੇ ਤੇ ਨਾਲ ਦੀ ਨਾਲ ਉਹਨਾਂ ਦੇ ਕੋਲ ਪੈਸੇ ਨੇ ਜਿਹੜੇ 2.50 ਹਜ਼ਾਰ ਰਕ ਦੱਸ ਰਹੇ ਨੇ ਲੈ ਕਿ ਚਲੇ ਗਿਆ ਚੋਰੀ ਕਰਕੇ ਜਿਹੜੀ ਉਹ ਪੇਮੈਂਟ ਸੀ ਉਹਨਾਂ ਨੇ ਦੱਸੀ ਵੀ ਕਾਹਦੇ ਵਾਸਤੇ ਰੱਖੀ ਹੋਈ ਸੀ ਉਹ ਕਹਿੰਦੇ ਸਾਡੀ ਸੇਲ ਸੀਗੀ ਅਸੀਂ ਪੈਸੇ ਇਕੱਠੇ ਕਰਦੇ ਰਹੇ ਅੰਦੀ ਸਾਡੀ ਸੇਲ ਹੋ ਜਾਂਦੀ ਹੈ ਜੋ ਵੀ ਅਸੀਂ ਸਮੈਂਟ ਵਗੈਰਾ ਵੇਚਦੇ ਹਾਂ ਜੋ ਦੋ ਤਿੰਨ ਲੁੱਟੇ ਸੀ ਇਹ ਪਰ ਕਿੱਧਰ ਵਾਇਸ ਇਹ ਕਿੱਧਰੋਂ ਵੇਚੇ ਉਹ ਸਮਰਾਲੇ ਸਾਈਡ ਤੋਂ ਆਏ ਸੀ ਕੰਨੇ ਸਾਈਡ ਤੋਂ ਚਲੇ ਗਏ ਨੇ ਤੇ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਅਸੀਂ ਚੈੱਕ ਕਰਦੇ ਜਾ ਰਹੇ ਨੇ ਕਿਸੇ ਤੇ ਅਜੇ ਕੁਝ ਨਹੀਂ ਮੁਕਸ਼ਲ ਉਤੇ ਆਈ ਸੀ ਕਿ ਮੁਸ਼ਾਕਲ ਤੇ ਆਏ ਸੀਗੇ ਇਹ ਬਜ਼ੁਰਗ ਬੰਦਾ ਹੋਣ ਕਰਕੇ ਉਹਨੂੰ ਚਕਾਨੀ ਦੇ ਕੇ ਪੈਸੇ ਜੋੜੀ ਕਰਕੇ ਲੈ ਗਏ ਉਹਨਾਂ ਦੇ ਵਿੱਚ ਕੀ ਸਾਹਮਣੇ ਆਇਆ ਉਹਦੇ ਵਿੱਚ ਤਾਂ ਇਹ ਹੈ ਵੀ ਉਹ ਸੌਦਾ ਲੈਣ ਆਏ ਸੀ ਕੋਈ ਉਹਨਾਂ ਨੇ ਦੇਖੇ ਵੀ ਜਦੋਂ ਦਰਾਜ ਖੋਲ੍ਹਿਆ ਉਹਦੇ ਵਿੱਚ ਪੈਸੇ ਪਏ ਸੀ ਉਹ ਉਹਨਾਂ ਦੀ ਨੀਤ ਬਦਨੀਤ ਹੋਣ ਕਰਕੇ ਉਹਨਾਂ ਨੇ ਕਿਹਾ ਵੀ ਚਲੋ ਚੋਰੀ ਕਰਕੇ ਲੈ ਜਾਂਦੇ ਹਾਂ ਕੋਈ ਹਥਿਆਰ ਵਗੈਰਾ ਨਾ ਕੋਈ ਹਥਿਆਰ ਵਗੈਰਾ ਨਹੀਂ ਸੀ ਇਸ ਤੋਂ ਵੀ ਕਿ ਨਾ ਕੋਈ ਤਾਂ ਕਨੇਡਾ ਤੋਂ ਬੜੇ ਪਿਆਰ ਨਾਲ ਸਦਾ ਹਸਾਬ-ਕਿਤਾਬ ਕਰਕੇ ਖਰੀਦੋ ਫਰੋਖਤ ਕਰਕੇ ਬਕਾਇਆ ਲੈ ਕੇ ਗਏ ਨੇ ਮਕਦਮਾ ਮਕਦਮਾ ਦਰਜ ਹੋ ਗਿਆ ਜੀ ਇਹ ਰਿਪੋਰਟ ਕੀ ਕਰ ਸਕਦੇ ਜੀ ਜਲਦੀ ਹੈ ਬੰਦੇ ਆਇਡੈਂਟੀਫਾਈ ਹੋ ਜਾਣਗੇ ਕਿਉਂਕਿ ਉਹਨਾਂ ਦੇ ਨਕਾਬ ਨਹੀਂ ਪਏ ਹੋ ਸੀ ਸਮਰਾਲਾ ਤੋਂ ਅਨੁਰਾਗ ਸੰਦਲ ਦੀ ਦੇ ਸੇਵਕ ਦੇ ਲਈ ਰਿਪੋਰਟ